haryana ਦੇ ਨਾਰਨੌਲ ਵਿੱਚ ਬਿਜਲੀ ਨਿਗਮ ਨੇ ਇੱਕ ਕਿਸਾਨ ਨੂੰ ਇੱਕ ਦਿਨ ਦਾ ਬਿਜਲੀ ਬਿੱਲ 78 ਲੱਖ ਰੁਪਏ ਤੋਂ ਵੱਧ ਦਾ ਭੇਜ ਦਿੱਤਾ ਹੈ।
ਵੀਰੇ, ਵੀਰੇ, ਮੈਨੂੰ 400 ਰੁਪਇਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀ ਪੈਣੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਝ ਹੋ ਗਿਆ ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ ਹੁਣ ਤੂੰ ਆਪਣਾ ਵੀ ਧਿਆਨ ਰੱਖੀ ਤੇ ਛੋਟੀ ਦਾ ਵੀ ਧਿਆਨ ਰੱਖੀ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ ਪੰਜਾਬ 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।
haryana ਦੇ ਨਾਰਨੌਲ ਵਿੱਚ ਬਿਜਲੀ ਨਿਗਮ ਨੇ ਇੱਕ ਕਿਸਾਨ ਨੂੰ ਇੱਕ ਦਿਨ ਦਾ ਬਿਜਲੀ ਬਿੱਲ 78 ਲੱਖ ਰੁਪਏ ਤੋਂ ਵੱਧ ਦਾ ਭੇਜ ਦਿੱਤਾ ਹੈ। ਕਿਸਾਨ ਨੇ ਲੋਡ ਵਧਾਉਣ ਤੋਂ ਬਾਅਦ ਨਵਾਂ ਮੀਟਰ ਲਗਵਾਇਆ ਸੀ। ਅਗਲੇ ਹੀ ਦਿਨ ਬਿਜਲੀ ਕਰਮਚਾਰੀ ਰੀਡਿੰਗ ਲੈ ਕੇ ਚਲਾ ਗਿਆ। ਜਦੋਂ ਕਿਸਾਨ ਦੇ ਪੁੱਤਰ ਦੇ ਮੋਬਾਈਲ ਤੇ 78 ਲੱਖ ਰੁਪਏ ਦੇ ਬਿੱਲ ਦਾ ਮੈਸੇਜ ਆਇਆ ਤਾਂ ਪਰਿਵਾਰ ਦੇ ਹੋਸ਼ ਉੱਡ ਗਏ। ਸਤਿ ਸ੍ਰੀ ਅਕਾਲ, bsocial ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਬਿੱਲ ਵਿੱਚ ਚੇਤਾਵਨੀ ਵੀ ਦਿੱਤੀ ਗਈ ਸੀ ਕਿ ਜੇਕਰ 7 ਅਪ੍ਰੈਲ ਤੱਕ ਰੁਪਏ ਨਾ ਭਰੇ ਗਏ ਤਾਂ ਬਿੱਲ ਦੀ ਰਕਮ ਸਮੇਤ 80,48,000 ਰੁਪਏ ਦਾ ਬਿੱਲ ਭਰਨਾ ਪਵੇਗਾ। ਕਿਸਾਨ ਬਿਜਲੀ ਬਿੱਲ ਠੀਕ ਕਰਵਾਉਣ ਦੇ ਲਈ ਨਿਗਮ ਦਫ਼ਤਰ ਦੇ ਚੱਕਰ ਕੱਟ ਰਿਹਾ ਤੇ ਉੱਥੇ ਹੀ ਬਿਜਲੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਕੀਤੀ ਜਾਵੇਗੀ। ਕਾਂਟੀ ਪਿੰਡ ਦੇ ਕਿਸਾਨ ਸੁਰੇਸ਼ ਕੁਮਾਰ ਨੇ ਦੱਸਿਆ ਕਿ ਉਸਨੇ ਨਾਬਦੀ ਵਾਲੀ ਜ਼ਮੀਨ ਤੇ ਆਪਣਾ ਮਕਾਨ ਬਣਾਇਆ ਹੋਇਆ ਸੀ। ਮਕਾਨ ਵਿੱਚ ਉਸਦੀ ਪਤਨੀ ਪਿਸਤਾ ਦੇਵੀ ਦੇ ਨਾਂ ਤੇ 2 ਕਿਲੋਵਾਟ ਦਾ ਬਿਜਲੀ ਮੀਟਰ ਲੱਗਾ ਹੋਇਆ ਸੀ। ਉਸਨੇ ਕੁਝ ਦਿਨ ਪਹਿਲਾਂ ਹੀ ਇਸ ਦਾ ਲੋਡ 3 ਕਿਲੋਵਾਟ ਵਧਾਇਆ ਸੀ। 2 ਕਿਲੋਵਾਟ ਦਾ ਬਿੱਲ ਉਸਨੇ 1717 ਰੁਪਏ ਕੁਝ ਦਿਨ ਪਹਿਲਾਂ ਹੀ ਜਮ੍ਹਾਂ ਕਰਵਾਇਆ ਸੀ। 26 ਮਾਰਚ ਨੂੰ ਉਸਨੇ ਨਵਾਂ ਮੀਟਰ ਲਗਵਾਇਆ। ਇਸ ਤੋਂ ਅਗਲੇ ਦਿਨ ਹੀ 27 ਮਾਰਚ ਨੂੰ ਘਰ ਬਿਜਲੀ ਕਰਮਚਾਰੀ ਆਇਆ ਤੇ ਰੀਡਿੰਗ ਲੈ ਕੇ ਚਲਾ ਗਿਆ। ਬਿੱਲ ਵਿੱਚ 9,99,995 ਯੂਨਿਟ ਆਈ। ਇਸ ਦੇ ਆਧਾਰ ਤੇ 78,21,363 ਰੁਪਏ ਦਾ ਬਿਜਲੀ ਬਿੱਲ ਬਣ ਗਿਆ। ਸੁਰੇਸ਼ ਕੁਮਾਰ ਦੇ ਪੁੱਤਰ ਨੇ ਕਾਂਟੀ ਪਿੰਡ ਦੇ ਬੱਸ ਸਟੈਂਡ ਤੇ ਇੱਕ ਦੁਕਾਨ ਕੀਤੀ ਹੋਈ ਹੈ। ਉਸ ਦੇ ਪਾਸ ਫੋਨ ਤੇ 78 ਲੱਖ ਰੁਪਏ ਦਾ ਬਿਜਲੀ ਬਿੱਲ ਦਾ ਮੈਸੇਜ ਆਇਆ ਤਾਂ ਉਸ ਦੇ ਹੋਸ਼ ਉੱਡ ਗਏ।
ਉਸ ਨੇ ਇਸ ਦੀ ਜਾਣਕਾਰੀ ਆਪਣੇ ਪਿਤਾ ਸੁਰੇਸ਼ ਕੁਮਾਰ ਨੂੰ ਦਿੱਤੀ ਤਾਂ ਉਸ ਨੂੰ ਵੀ ਝਟਕਾ ਲੱਗਾ। ਬਿੱਲ ਭਰਨ ਦੀ ਆਖਰੀ ਤਰੀਕ 7 ਅਪ੍ਰੈਲ ਹੈ। ਇਸ ਤੋਂ ਬਾਅਦ 80,48,462 ਰੁਪਏ ਭਰਨੇ ਪੈਣਗੇ। ਇਸ ਮਸਲੇ ਦੇ ਉੱਤੇ ਜੇਈ ਨੇ ਕਿਹਾ ਕਿ ਮੀਟਰ ਰੀਡਰ ਤੋਂ ਗਲਤੀ ਹੋਈ ਹੈ। ਜੇਈ ਨਰਿੰਦਰ ਕੁਮਾਰ ਨੇ ਦੱਸਿਆ ਕਿ ਰੀਡਰ ਜਦੋਂ ਮੀਟਰ ਦੀ ਰੀਡਿੰਗ ਲੈਣ ਗਿਆ ਤਾਂ ਉਸਨੇ ਗਲਤੀ ਨਾਲ ਨਵੀਂ ਰੀਡਿੰਗ ਚੁੱਕਣ ਦੀ ਬਜਾਏ ਪੁਰਾਣੀ ਰੀਡਿੰਗ ਚੁੱਕ ਲਈ। ਇਸ ਕਾਰਨ ਆਟੋਮੈਟਿਕ ਇਹ ਬਿੱਲ ਇੰਨੇ ਜ਼ਿਆਦਾ ਰੁਪਏ ਦਾ ਬਣ ਗਿਆ। ਉਹਨਾਂ ਕੋਲ ਉਪਯੋਗਤਾ ਦੀ ਸ਼ਿਕਾਇਤ ਆ ਚੁੱਕੀ ਹੈ ਤੇ ਜਲਦੀ ਹੀ ਉਹਨਾਂ ਦਾ ਬਿੱਲ ਠੀਕ ਕਰਕੇ ਦੇ ਦਿੱਤਾ ਜਾਵੇਗਾ। ਭਵਿੱਖ ਵਿੱਚ ਅਜਿਹੀ ਗਲਤੀ ਨਹੀਂ ਹੋਵੇਗੀ।